ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਅੱਜ ਜਲੰਧਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਜਲੰਧਰ ਸਥਿਤ ਨਾਰੀ ਨਿਕੇਤਨ ਦਾ ਦੌਰਾ ਕੀਤਾ ਗਿਆ। ਉੱਥੇ ਹੀ ਉਹਨਾਂ ਨੇ ਨਾਰੀ ਨਿਕੇਤਨ ਨੂੰ ਸੰਭਾਲਣ ਵਾਲੀ ਸੰਸਥਾ ਦੀ ਸ਼ਲਾਘਾ ਕੀਤੀ ਹੈ। ਉਹਨਾਂ ਇਹ ਗੱਲ ਕਹੀ ਹੈ ਕਿ ਪੰਜਾਬ ਸਰਕਾਰ ਨਾਰੀ ਨਿਕੇਤਨ ਦੇ ਨਾਲ ਖੜੀ ਹੈ। ਨਸ਼ੇ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਨੂੰ ਲੈ ਕੇ ਅਮਨ ਅਰੋੜਾ ਨੇ ਕਿਹਾ ਕਿ ਜੇਕਰ ਕੋਈ ਵੀ ਨਸ਼ੇ ਦੇ ਵਿੱਚ ਇਨਵੋਲਵ ਪਾਇਆ ਜਾਂਦਾ ਹੈ ਤਾਂ ਕੋਈ ਵੀ ਨਹੀਂ ਬਖਸ਼ਿਆ ਜਾਵੇਗਾ, ਚਾਹੇ ਉਹ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਹੋਵੇ, ਚਾਹੇ ਉਹ ਕੋਈ ਰਾਜਨੀਤਿਕ ਵਿਅਕਤੀ ਹੋਵੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਉਹਨਾਂ ਕਿਹਾ ਕਿ ਜੇਕਰ ਕੋਈ ਵੀ ਅਜਿਹਾ ਕੁਝ ਕਰਦਾ ਹੋਇਆ ਨਜ਼ਰ ਆਉਂਦਾ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ ਬੀਤੇ ਦਿਨਾਂ 'ਚ ਜਲੰਧਰ ਦੇਹਾਤ ਯੂਟਿਊਬਰ ਰੋਜਰ ਸੰਧੂ ਦੇ ਘਰ ਗ੍ਰਨੇਡ ਸੁੱਟਣ ਦੀ ਜ਼ਿੰਮੇਵਾਰੀ ਲੈਣ ਵਾਲੇ ਸ਼ਹਿਜ਼ਾਦ ਭੱਟੀ ਦੇ ਵੱਲੋਂ ਲਗਾਤਾਰ ਪੁਲਿਸ ਦੇ ਖਿਲਾਫ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਬੀਤੇ ਦਿਨ ਵੀ ਸ਼ਹਿਜ਼ਾਦ ਭੱਟੀ ਦੇ ਵੱਲੋਂ ਡੀਆਈਜੀ ਨੂੰ ਲੈ ਕੇ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਇਸ ਨੂੰ ਲੈ ਕੇ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਪੁਲਿਸ ਕਿਸੇ ਦੀ ਆਤੰਕੀ ਧਮਕੀਆਂ ਤੋਂ ਡਰਦੀ ਨਹੀਂ ਹੈ। ਉਹਨਾਂ ਕਿਹਾ ਕਿ ਸ਼ਹਿਜ਼ਾਦ ਭੱਟੀ ਦੂਰ ਬੈਠ ਕੇ ਧਮਕੀਆਂ ਦੇ ਰਿਹਾ ਹੈ, ਹਿੰਮਤ ਹੈ ਤੇ ਉਹ ਪੰਜਾਬ ਆ ਕੇ ਦਿਖਾਵੇ ਤਾਂ ਉਸ ਨੂੰ ਪਤਾ ਲੱਗ ਜਾਵੇਗਾ ਕਿ ਪੰਜਾਬ ਪੁਲਿਸ ਕਿਵੇਂ ਕੰਮ ਕਰਦੀ ਹੈ।
ਦੇਖੋ, ਅੱਜ ਅ, ਜਲੰਧਰ ਵਿੱਚ ਨਾਰੀ ਨਿਕੇਤਨ ਔਰ ਏ ਐਨ ਗੁਜਰਾਲ ਅ, ਸਕੂਲ ਨੂੰ ਵਿਜ਼ਿਟ ਕਰਨ ਲਈ ਆਏ ਸੀਗੇ। ਬਹੁਤ ਲੰਬੇ ਸਮੇਂ ਤੋਂ ਬਹੁਤ ਵਧੀਆ ਔਰ ਚੰਗਾ ਸੁਣ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਬੜੇ ਲੰਬੇ ਸਮੇਂ ਤੋਂ ਨਾਰੀ ਨਿਕੇਤਨ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ, ਜਿਹੜੇ ਬੱਚਿਆਂ ਨੂੰ ਮਾਪਿਆਂ ਦੀ ਲੋੜ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਗਾਰਡੀਅਨਸ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਇੱਥੇ ਸੰਭਾਲਿਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਤੇ ਉਹਨਾਂ ਉਹਨਾਂ ਦਾ ਕੈਰੀਅਰ ਬਣਾਇਆ ਜਾਂਦਾ ਹੈ। ਕਾਫੀ ਦੇਰ ਤੋਂ ਸੁਣ ਰਹੇ ਸੀਗੇ ਤੇ ਹੁਣ ਅੱਜ ਮੌਕਾ ਮਿਲਿਆ ਔਰ ਗੁਰਜੋਤ ਜੀ ਅ, ਨਾਲ ਗੱਲ ਹੋਈ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੈਂ ਵਿਜ਼ਿਟ ਕਰਨਾ ਚਾਹੁੰਦਾ ਤੇ ਬਹੁਤ ਚੰਗਾ ਲੱਗਿਆ ਅ, ਕਿ ਕਿਸ ਤਰੀਕੇ ਦੇ ਨਾਲ ਬੜੇ ਕੰਪੈਸ਼ਨੇਟ ਤਰੀਕੇ ਦੇ ਨਾਲ ਇਹਨਾਂ ਸੰਸਥਾਵਾਂ ਨੂੰ ਚਲਾਇਆ ਜਾ ਰਿਹਾ ਔਰ ਬੱਚਿਆਂ ਦਾ ਜਿਨ੍ਹਾਂ ਨੂੰ ਸਹੀ ਮਾਇਨੇ ਦੇ ਵਿੱਚ ਅ, ਗਲ ਲਾਉਣ ਦੀ ਲੋੜ ਹੈ, ਉਹਨਾਂ ਨੂੰ ਗਲ ਲਾ ਕੇ ਉਹਨਾਂ ਦਾ ਕੈਰੀਅਰ ਬਣਾਇਆ ਜਾ ਰਿਹਾ, ਉਹਨਾਂ ਦੀ ਜ਼ਿੰਦਗੀ ਬਣਾਇਆ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਅ, ਪ੍ਰਬੰਧਕਾਂ ਨੂੰ ਔਰ ਗੁੱਡ ਵਿਸ਼ਿਜ਼ ਨੇ। ਪੰਜਾਬ ਸਰਕਾਰ ਅ, ਇਸ ਸੰਸਥਾ ਦੇ ਨਾਲ ਖੜੀ ਹੈ।
शिक्षा के लिए क्या ਉਪਰਾਲੇ और किए जा रहे हैं?
ਦੇਖੋ, ਸਿੱਖਿਆ ਦੇ ਲਈ ਤਾਂ ਪੰਜਾਬ ਸਰਕਾਰ ਦੇ ਉਪਰਾਲੇ ਨੇ ਜਿਹੜੇ ਚੱਲ ਹੀ ਰਹੇ ਨੇ। ਸਾਡਾ ਤਾਂ ਮਾਡਲ ਹੀ ਸਾਡੀ ਸਰਕਾਰ ਦਾ ਵੀ, ਪਾਰਟੀ ਦਾ ਹਮੇਸ਼ਾ ਐਜੂਕੇਸ਼ਨ ਐਪੀਸੈਂਟਰ ਹੈ ਸਾਡੇ ਏਜੰਡੇ ਦੇ ਵਿੱਚ। ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਜਿਹੜਾ ਉਹ ਚੱਲ ਰਿਹਾ ਹੈ ਅ, ਔਰ ਹੋਰ ਵੀ ਸਪੈਸੀਫਿਕਲੀ ਇੱਥੇ ਜਲੰਧਰ ਵਾਸਤੇ ਜਾਂ ਇੱਥੋਂ ਦੇ ਸਕੂਲ ਵਾਸਤੇ ਜੋ ਕੋਈ ਵੀ ਜ਼ਰੂਰਤ ਹੋਏਗੀ, ਜੋ ਪ੍ਰਬੰਧਕ ਕਹਿਣਗੇ, ਆਰਗੇਨਾਈਜ਼ਰਸ ਕਹਿਣਗੇ ਤੇ ਉਹ that will be done.
Sir,
Ludhiana ਪੱਛਮੀ ਦੀਆਂ ਜਿਮਨੀ ਚੋਣਾਂ ਵੀ ਅ, ਸਿਰੇ ਤੇ ਹੈਗੀਆਂ ਆ, ਉਹਦੇ ਬਾਰੇ ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਨਹੀਂ, ਤਿਆਰੀਆਂ ਚੱਲਦੀ ਰਹਿੰਦੀਆਂ। ਇਲੈਕਸ਼ਨਾਂ ਦਾ ਤਾਂ ਤਿਆਰੀ ਪੂਰੀ ਹੈ, ਪੂਰੀ ਤਿਆਰੀ ਹੈ, ਸੌ ਪਰਸੈਂਟ ਆਮ ਆਦਮੀ ਪਾਰਟੀ ਜਿੱਤੂਗੀ।
सर सर संजीव अरोड़ा को आम आदमी पार्टी ने उम्मीदवार ऐलाना।
सर
अब कल भारत भूषण आशु को कांग्रेस पार्टी ने चुनाव मैदान में उतारा है। हालांकि बीजेपी ने अभी उम्मीदवार नहीं ऐलान किया, तो कैसे देखते हैं कि इसमें त्रिकोणीय त्रिकोणा मुकाबला होगा?
ਨਹੀਂ, ਦੇਖੋ, ਹਜੇ ਤਾਂ ਤ੍ਰਿਕੋਣਾ ਮੁ- ਮੁਕਾਬਲਾ ਕਹਿਣਾ, ਇਸ ਤੱਕ ਇਲੈਕਸ਼ਨ ਵੀ ਅਨਾਉਂਸ ਹੋਈ ਹੈਗੀ, ਉਹ ਬੜਾ ਅ, ਮੈਂ ਸਮਝਦਾ ਕਿ ਇਸ ਟਾਈਮ ਦੇ ਉੱਪਰ ਵਾਜਬ ਨਹੀਂ ਹੋਊਗਾ। ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅ, ਸੰਜੀਵ ਅਰੋੜਾ ਜੀ ਦੀ ਕੈਂਪੇਨ ਚੱਲ ਰਹੀ ਹੈ, ਪੂਰੀ ਪਾਰਟੀ ਅ, ਉਹਦੇ ਉਹਦੇ ਵਿੱਚ ਲੱਗੀ ਹੋਈ ਹੈ, ਲੋਕਾਂ ਦਾ ਸਾਥ ਸਹਿਯੋਗ ਹੈ ਜਿਹੜਾ ਉਹ ਅ, ਬਹੁਤ ਜ਼ਿਆਦਾ ਮਿਲ ਰਿਹਾ ਹੈ। ਲੋਕ ਪਿਛਲੇ ਤਿੰਨ ਸਾਲਾਂ ਦੇ ਪੰਜਾਬ ਸਰਕਾਰ ਦੇ ਕੰਮਾਂ ਨੂੰ ਵੋਟ ਜਿਹੜੀ ਉਹ ਪਾਉਣ ਜਾਣਗੇ। ਅ, ਸੰਜੀਵ ਅਰੋੜਾ ਜੀ ਦਾ ਆਪਣਾ ਕਨੈਕਟ ਹੈ ਜਿਹੜਾ ਲੁਧਿਆਣਾ ਦੇ ਲੋਕਾਂ ਨਾਲ ਬਹੁਤ ਵਧੀਆ। ਸੋ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਜਲੰਧਰ ਵੈਸਟ ਬਹੁਤ ਵੱਡੇ ਮਾਰਜਨ ਦੇ ਉੱਪਰ ਜਿੱਤੇ ਸੀਗੇ, ਉਸੇ ਤਰੀਕੇ ਨਾਲ ਲੁਧਿਆਣਾ ਵੈਸਟ ਵੀ ਜਿੱਤਣ ਜਾ ਰਹੇ ਹਨ।
सर, चरणजीत सिंह चन्नी द्वारा भारत भूषण आशु के साथ वीडियो कॉल पे बात की गई। उन्होंने कहा कि मेरे लिए घर लेकर आप रख लीजिए, क्योंकि आम आदमी पार्टी की सरकार तो मेरे को घर नहीं देगी।
किसने कहा ये?
चरणजीत सिंह चन्नी ने आशु को
उनको घर चाहिए? कहाँ घर चाहिए?
ਲੁਧਿਆਣੇ, ਲੁਧਿਆਣੇ।
लुधियाना में।
तो लुधियाना में आम आदमी पार्टी सरकार उनको घर क्यों दे? वो एमपी हैं, जलंधर के लोगों ने एमपी बनाया है, तो अ, सरकार से घर, केंद्र सरकार से घर दिल्ली में ले, हम उनको घर क्यों लेके देंगे? ये कैंपेन के लिए आ रहे हैं, कोई सोशल सर्विस के लिए थोड़ा आ रहे हैं। हम लोग खुद अपना घर खुद लेके रहेंगे। तो लेकिन ये है कि कांग्रेसियों को मांगने की आदत होती है, उन्होंने मांग लिया, एक ने मांग लिया, दूसरे ने दिया ना दिया, हमारे से क्या लिंक है?
सर, नशे को लेकर पंजाब सरकार बहुत उपराले कर रही है, पर कुछ अ, पाकिस्तान में बैठे गैंगस्टर जो है वो एसएसपी या डीआईजी को सीधी थ्रेट दे रहे देते नजर आ रहे हैं। क्या केंद्र सरकार से बातचीत कर कर उनको जो ब्लैक लिस्ट, उनके जो अकाउंट है वो ब्लैक लिस्ट किए जाएंगे, जहां कोई ऐसे उपराले कुछ और?
ਦੇਖੋ, ਪਿਛਲੇ ਤਿੰਨ ਸਾਲਾਂ ਤੋਂ ਹੀ ਪੰਜਾਬ ਸਰਕਾਰ ਵੱਲੋਂ ਵੱਡੇ ਉਪਰਾਲੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ ਔਰ ਖਾਸ ਤੌਰ ਤੇ ਲਾਸਟ ਮੰਥ ਤੋਂ ਇੱਕ ਮਾਰਚ ਤੋਂ ਜੋ ਅ, ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉਹਦੇ ਵਿੱਚ ਹਰ ਪੱਖੋਂ ਤਿੰਨ ਸੌ ਸੱਠ ਡਿਗਰੀ ਪਲਾਨ ਹੈ ਜਿਹੜਾ ਉਹ, ਚਾਹੇ ਕੋਈ ਇੱਥੇ ਪੈਡਲਰ ਹੈ, ਚਾਹੇ ਕੋਈ ਵੱਡਾ ਨਸ਼ਾ ਤਸਕਰ ਹੈ, ਚਾਹੇ ਕੋਈ ਵਿਦੇਸ਼ਾਂ ਦੇ ਵਿੱਚ ਬੈਠਾ ਹੈ, ਜਿਹੜੇ ਕਿ ਇੰਟਰਨੈਸ਼ਨਲ ਬਾਰਡਰ ਤੋਂ ਵੀ ਸਪਲਾਈ ਕਰਦੇ ਨੇ। ਹੁਣ ਤੁਸੀਂ ਦੇਖਿਆ ਕਿ ਇੰਨੀ ਸਖਤੀ ਹੋ ਗਈ ਹੈ ਕਿ ਪਾਕਿਸਤਾਨ ਤੋਂ ਜਿਹੜੇ ਡਰੋਨ ਦੇ ਜ਼ਰੀਏ ਭੇਜਦੇ ਸੀਗੇ, ਉਹਨਾਂ ਨੂੰ ਵੀ ਹੁਣ ਇੱਥੇ ਅ, ਭੇਜਣ ਦੇ ਲਈ ਔਰ ਉਹਨੂੰ ਪਿਕ ਕਰਨ ਦੇ ਲਈ, ਉਹਨੂੰ ਕਲੈਕਟ ਕਰਨ ਦੇ ਲਈ ਉਹਨੂੰ ਬੰਦੇ ਨਹੀਂ ਮਿਲ ਰਹੇ ਹੈਗੇ। ਇੰਨਾ ਸਖਤੀ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ, ਪੁਲਿਸ ਵੱਲੋਂ ਕੀਤੀ ਗਈ ਹੈ। ਸੋ ਮੈਂ ਸਮਝਦਾ ਕਿ ਚਾਹੇ ਅ, ਜਿਸ ਵੀ ਐਂਗਲ ਤੋਂ ਹੋਵੇ, ਚਾਹੇ ਕੋਈ ਬਾਹਰ ਬੈਠਾ ਹੈ, ਚਾਹੇ ਕੋਈ ਮ- ਪੰਜਾਬ ਦੀ ਧਰਤੀ ਤੇ ਬੈਠਾ ਜਾਂ ਮੁਲਕ ਦੇ ਜਿੱਥੇ ਬੈਠਾ ਹੈ, ਜੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰੂ, ਉਹ ਬਖਸ਼ਿਆ ਨਹੀਂ ਜਾਊਗਾ।
शहजाद भट्टी ने आज फिर जो है
एक तरफ एक
ਹੈ किसने?
डीआईजी को थ्रेट की है। शहजाद भट्टी है, पाकिस्तान का गैंगस्टर है,
ਪਾਕਿਸਤਾਨ ਜਿਹੜਾ।
हाँ,
उसने डीआईजी को मारने की धमकी दी है, जो नवीन सिंगला जलंधर के।
कौन से डीआईजी को? और नहीं नहीं, ऐसी छत्तीस धमकियाँ आती है जी, ना पंजाब पुलिस, ना सरकार, ना हमारे ऑफिसर ऐसे डरने डरने वाले नहीं है। उनको बोलो दूर बैठ के धमकियाँ क्यों देते हो, यहाँ आके पंजाब में अ, आके दिखाओ ना।
सर, अगर बात की जाए, पंजाब सरकार युद्ध नशे विरुद्ध मुहिम चला रही है, तो अब पंजाब के राज्यपाल भी सरहदी इलाकों में जाके जो नशे के खिलाफ जो पैदल यात्रा मार्च निकाल रहे हैं, उसे लेकर क्या कहना चाहेंगे?
देखो, मैं समझता हूँ कि ये लड़ाई एक बंदे की थोड़ी ही है, ये तो पंजाब के तीन करोड़ पंजाबियों की लड़ाई है। जब तक सारे कंधे के साथ कंधा लगा के नहीं चलेंगे, तब तक ये बीमारी, ये कैंसर नशे रू- रूपी ये ख़त्म ही नहीं हो सकता। अगर उसमें अ, पंजाब के माननीय राज्यपाल जी भी पार्टिसिपेट कर रहे हैं तो अच्छी बात है, हम welcome करते हैं इसका। सबको मिलकर इस लड़ाई के में लड़ना चाहिए।
लेकिन अ, जो पंजाब पुलिस नशे के विरुद्ध कार्रवाई करती है, उन्हीं के कुछ जो कांस्टेबल हैं, अब जैसे एक महिला जो कांस्टेबल पकड़ी गई, नशा उसके पास बरामद हुआ और ये भी बताया गया मीडिया रिपोर्ट्स के मुताबिक कि करोड़ों रुपए की जायदाद बनाई उन्हें इसी नशे के कारण।
ਦੇਖੋ, ਇਸ ਤਰ੍ਹਾਂ ਕਿ ਅਸੀਂ ਹਮੇਸ਼ਾ ਅ, ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ, ਪਿਛਲੀ ਗਵਰਨਮੈਂਟ ਜਦੋਂ ਆਪੋਜੀਸ਼ਨ ਸੀ ਉਦੋਂ ਵੀ ਕਹਿੰਦੇ ਰਹੇ ਹਾਂ ਕਿ ਇਹ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਬਹੁਤ ਵੱਡਾ ਨੈਕਸਸ ਚੱਲਿਆ, ਜਿਹਦੇ ਵਿੱਚ ਪੋਲੀਟੀਸ਼ੀਅਨ, ਕੁਝ ਕੁ ਪੁਲਿਸ ਮੁਲਾਜ਼ਮ ਜਾਂ ਅਫਸਰ ਔਰ ਜਿਹੜੇ ਡਰੱਗ ਤਸਕਰ ਸੀਗੇ, ਇਹ ਨੈਕਸਸ ਬਣਿਆ। ਹੁਣ ਉਸ ਨੈਕਸਸ ਨੂੰ ਖਤਮ ਕਰਨ ਦਾ ਕੰਮ ਹੈ ਜਿਹੜਾ ਉਹ ਪਿਛਲੇ ਤਿੰਨ ਸਾਲਾਂ ਤੋਂ ਚੱਲ ਰਿਹਾ ਹੈ। ਹੁਣ ਇਹ ਜਿਹੜੀ ਮੁਲਾਜ਼ਮ ਦੀ ਤੁਸੀਂ ਗੱਲ ਕਰ ਰਹੇ ਹੋ, I think ਬਾਰਾਂ ਪੰਦਰਾਂ ਸਾਲ ਤੋਂ ਇਹ ਪੁਲਿਸ ਸਰਵਿਸ ਦੇ ਵਿੱਚ ਹੈ। ਸੋ ਪਿਛਲੇ ਜਿਹੜਾ ਕੰਡੇ ਪਿਛਲੀਆਂ ਸਰਕਾਰਾਂ ਨੇ ਬੀਜੇ ਹੋਏ ਨੇ, ਉਹ ਕੱਲਾ ਕੱਲਾ ਕੰਡਾ ਪਛਾਣ ਕੇ ਉਹਨੂੰ ਚੁਗ ਦਾਂਗੇ। ਇੱਕ ਵੀ ਨਸ਼ੇ ਦਾ ਤਸਕਰ ਜਾਂ ਇੱਕ ਵੀ ਇਹੋ ਜਿਹਾ ਮੁਲਾਜ਼ਮ ਜਾਂ ਚਾਹੇ ਫॉर that matter politician ਨਹੀਂ ਛੱਡਿਆ ਜਾਊਗਾ, ਨਹੀਂ ਬਖਸ਼ਿਆ ਜਾਊਗਾ ਜਿਹੜਾ ਇਸ ਕਾਲੇ ਗੋਰਖ ਧੰਦੇ ਦੇ ਵਿੱਚ ਸ਼ਾਮਲ ਹੋਊਗਾ।
आखिरी सवाल सर, उस महिला मुलाजिम को चौदह साल की नौकरी में इकतीस बार उसका तबादला, दो बार उसे सस्पेंड किया गया, लेकिन तब क्यों नहीं कार्रवाई की गई?
ਨਹੀਂ, ਉਹ ਤਾਂ ਪਿਛਲੇ ਸਰਕਾਰਾਂ ਤੋਂ ਪੁੱਛੋ ਨਾ ਜੀ। ਅ, ਜੇ ਚੌਦਾਂ ਸਾਲ ਦਾ ਤਾਂ ਸਾਡੇ ਤਾਂ ਤਿੰਨ ਸਾਲ ਹੀ ਹੋਏ ਨੇ। ਤਿੰਨ ਸਾਲਾਂ ਦਾ ਪਤਾ ਨਹੀਂ ਹੁਣ ਕਿੰਨੀ ਦੇਰ ਦਾ ਟਰੈਕ ਉਹ ਤੇ ਲਾਇਆ ਹੋਊਗਾ ਸਾਡੀ ਸਰਕਾਰ ਨੇ। ਪਿਛਲੇ ਗਿਆਰਾਂ ਬਾਰਾਂ ਸਾਲ ਜਿਹੜੇ ਸੀਗੇ, ਉਹ ਤਾਂ ਕਾਂਗਰਸੀਆਂ ਅਕਾਲੀਆਂ ਦੇ ਸੀਗੇ। ਉਹਨਾਂ ਦੇ ਵਿੱਚ ਹੀ ਇਹ ਕਿਉਂ ਕੰਮ ਸ਼ੁਰੂ ਹੋਇਆ, ਇਹ ਤਾਂ ਇਹਦਾ ਜਵਾਬ ਤਾਂ ਉਹ ਦੇਣਾ। ਪਰ ਮੈਂ ਇੱਕ ਚੀਜ਼ ਬੜੀ ਕਲੀਅਰ ਸ਼ਬਦਾਂ ਦੇ ਵਿੱਚ ਸਾਰੇ ਪੁਲਿਸ ਅਫਸਰਾਂ ਨੂੰ, ਸਾਰੇ ਪੁਲਿਸ ਮੁਲਾਜ਼ਮਾਂ ਨੂੰ ਕਹਿ ਦਿੰਦਾ ਕਿ ਜੇ ਅੱਜ ਤੋਂ ਬਾਅਦ ਕਦੇ ਕਿਸੇ ਨੇ ਇੱਕ ਇੱਕ ਪਰਸੈਂਟ ਵੀ ਨਸ਼ੇ ਵਾਲੇ ਪਾਸੇ ਉਹ ਚ ਇਨਵੋਲਵ, ਇਸ ਕੰਮ ਦੇ ਵਿੱਚ, ਗੋਰਖ ਧੰਦੇ ਚ ਇਨਵੋਲਵ ਹੋਣ ਦੇ ਬਾਰੇ ਸੋਚੇ ਵੀ, ਤੇ ਉਹ ਬਖਸ਼ਿਆ ਨਹੀਂ ਜਾਊਗਾ।
सर, कोई सीनियर अधिकारियों के भी नाम शामिल हो रहे हैं?
जिसका भी आएगा, कोई नहीं बख्शा जाएगा जी।
Bureau report, On Point.